ਪ੍ਰਾਚੀਨ ਕਾਲ ਤੋਂ ਭਾਰਤ ਵਿੱਚ ਅਨੇਕਾਂ ਪ੍ਰਭੂ ਪੂਜਾ ਦੇ ਢੰਗ ਰਹੇ। ਉਸ ਪਾਰਬ੍ਰਹਮ ਸ਼ਕਤੀ ਦੀ ਭਗਤੀ ਕਰਨ ਵਾਲੇ ਕੋਈ ਨਾ ਕੋਈ ਸਾਧਨ ਇਖਤਿਆਰ ਕਰ ਹੀ ਲੈਂਦੇ ਸਨ। ਜੈਸਾ ਕਿ ਉਸ ਦਾ ਗੁਰੂ ਸਿੱਖਿਆ ਦੇਣ ਵਾਲਾ ਉਪਦੇਸ਼ ਕਰਦਾ ਸੀ, ਭਾਵ ਤਾਂ ਪ੍ਰਭੂ ਦਾ ਜਸ ਗਾਉਂਦਾ ਸੀ। ਐਸੇ ਹੀ ਭਗਤਾਂ ਵਿੱਚ ਇੱਕ ਰਿਸ਼ੀ ਗੌਤਮ ਰਿਸ਼ੀ ਜੀ ਹੋਏ। ਗੁਰਬਾਣੀ ਵਿੱਚ ਆਉਂਦਾ ਹੈ, ਗੌਤਮ ਰਿਖ ਜਸ ਗਾਇਓ। ਤਿਸ ਦਾ ਭਾਵ ਅਰਥ ਹੈ ਕਿ ਗੌਤਮ ਰਿਸ਼ੀ ਨੇ ਜੈਸੇ ਪ੍ਰਭੂ ਦਾ ਜਸ ਗਾਇਆ ਸੀ, ਉਸ ਪ੍ਰਭੂ ਪਿਆਰਾ ਭਗਤ ਹੋਇਆ। ਪੁਰਾਣਾਂ ਵਿੱਚ ਉਸ ਦੀ ਕਥਾ ਆਉਂਦੀ ਹੈ, ਸੋ ਮਹਾਂਪੁਰਖਾਂ ਤੇ ਜਗਿਆਸੂਆਂ ਨੂੰ ਇਉਂ ਸੁਣਾਈ ਜਾਂਦੀ ਹੈ। ਗੌਤਮ ਜੀ ਸਾਲਗਰਾਮ ਸ਼ਿਵਲਿੰਗ ਦੇ ਪੁਜਾਰੀ ਸਨ। ਉਹਨਾਂ ਨੇ ਕਈ ਸਾਲ ਕਠਿਨ ਤਪੱਸਿਆ ਕੀਤੀ। ਸ਼ਿਵਜੀ ਮਹਾਰਾਜ ਉਹਨਾਂ ਤੇ ਕਿਰਪਾਲ ਹੋਏ ਤੇ ਵਰ ਦੇ ਦਿੱਤਾ, ਹੇ ਗੌਤਮ, ਜੋ ਮੰਗੇਗਾ ਸੋ ਮਿਲੇਗਾ, ਤੇਰੀ ਇੱਛਾ ਪੂਰਨ ਹੋਇਆ ਕਰੇਗੀ। ਇਹ ਵਰ ਲੈ ਕੇ ਗੌਤਮ ਖੁਸ਼ ਹੋ ਗਿਆ ਤੇ ਪ੍ਰਭੂ ਦੀ ਭਗਤੀ ਵਿੱਚ ਦਿਨ ਗੁਜ਼ਾਰਨ ਲੱਗਾ। ਦੇਵਨੇਤ ਨਾਲ ਇੱਕ ਦਿਨ ਗੌਤਮ ਨੂੰ ਪਤਾ ਲੱਗਾ ਕਿ ਮੁਦਗਲ ਦੀ ਕੰਨਿਆ, ਜਿਸ ਦਾ ਨਾਮ ਅਹਿਲਿਆ ਸੀ, ਦੀ ਸ਼ਾਦੀ ਹੋਣੀ ਸੀ ਤੇ ਸਵੰਬਰ ਰਚਿਆ ਜਾਣਾ ਸੀ। ਪਰ ਉਹ ਇੰਨੀ ਸੁੰਦਰ ਸੀ ਕਿ ਹਰ ਕੋਈ ਉਸ ਨੂੰ ਵਿਆਹੁਣਾ ਚਾਹੁੰਦਾ ਸੀ। ਇੰਦਰ ਵਰਗੀਆਂ ਮਹਾਨ ਸ਼ਕਤੀਆਂ ਵਾਲੇ ਦੇਵਤੇ ਵੀ ਤਿਆਰ ਸਨ। ਦੇਵਤਿਆਂ ਤੇ ਰਿਸ਼ੀਆਂ ਦੀ ਇੱਛਾ ਸੀ। ਉਹਨਾਂ ਦੇ ਕ੍ਰੋਧ ਨੂੰ ਦੇਖ ਕੇ ਮੁਦਗਲ ਨੇ ਬ੍ਰਹਮਾ ਕੋਲ ਬੇਨਤੀ ਕੀਤੀ, ਹੇ ਪ੍ਰਭੂ, ਮੇਰੀ ਕੰਨਿਆ ਦੇ ਸ਼ੁਭ ਕਾਰਜ ਬਦਲੇ ਇਸ ਤਰ੍ਹਾਂ ਯੁੱਧ ਹੋਣਾ ਠੀਕ ਨਹੀਂ। ਆਪ ਦਖਲ ਦੇ ਕੇ ਦੇਵਤਿਆਂ ਨੂੰ ਸਮਝਾਓ, ਉਹ ਯੁੱਧ ਨਾ ਕਰਨ, ਕੋਈ ਹੋਰ ਹੱਲ ਸੋਚੋ। ਬ੍ਰਹਮਾ ਨੇ ਇਹ ਬੇਨਤੀ ਪ੍ਰਵਾਨ ਕਰ ਲਈ। ਉਹ ਆਪ ਸਾਲਸ ਬਣ ਬੈਠਾ ਤੇ ਉਸਨੇ ਸਾਰੇ ਦੇਵਤਿਆਂ ਤੇ ਰਿਸ਼ੀਆਂ ਮੁਨੀਆਂ ਨੂੰ ਜੋ ਵਿਆਹ ਕਰਾਉਣ ਦੇ ਚਾਹਵਾਨ ਸਨ ਇਕੱਠੇ ਕਰਕੇ ਕਿਹਾ, ਦੇਖੋ, ਮੁਦਗਲ ਦੀ ਕੰਨਿਆ ਸੁੰਦਰ ਹੈ, ਪਰ ਉਸ ਨੂੰ ਵਰ ਇੱਕ ਚਾਹੀਦਾ ਹੈ। ਤੁਸੀਂ ਸਾਰੇ ਚਾਹਵਾਨ ਹੋ, ਇਹ ਭੁੱਲ ਹੈ। ਜੇ ਸਵੰਬਰ ਮਰਿਆਦਾ ਤੇ ਚੱਲਣਾ ਹੀ ਹੈ ਤਾਂ ਤੁਸਾਂ ਵਿੱਚੋਂ ਜੋ ਚੌਵੀ ਮਿੰਟ ਵਿੱਚ ਧਰਤੀ ਦਾ ਚੱਕਰ ਲਾਏ ਤੇ ਪਹਿਲਾਂ ਆਏ, ਉਸ ਨਾਲ ਅਹਿਲਿਆ ਦਾ ਵਿਆਹ ਕਰ ਦਿੱਤਾ ਜਾਏਗਾ। ਬ੍ਰਹਮਾ ਜੀ ਤੋਂ ਇਹ ਸ਼ਰਤ ਸੁਣ ਕੇ ਸਾਰੇ ਦੇਵਤੇ ਪਹਿਲਾਂ ਤਾਂ ਹੈਰਾਨ ਹੋਏ। ਮੁੜ ਸਾਰਿਆਂ ਨੇ ਆਪਣੇ ਆਪਣੇ ਤਪੋ ਬਲ ਤੇ ਮਾਣ ਕਰਕੇ ਇਹ ਸ਼ਰਤ ਪ੍ਰਵਾਨ ਕਰ ਲਈ। ਇੰਦਰ ਤੇ ਬ੍ਰਹਮਾ ਦੇ ਪੁੱਤਰਾਂ ਸਨਕ, ਸਨੰਦਨ ਤੇ ਸਨਾਤਨ ਨੂੰ ਬਹੁਤ ਮਾਣ ਸੀ। ਉਹਨਾਂ ਨੇ ਮਨ ਹੀ ਮਨ ਸੋਚ ਲਿਆ ਕਿ ਉਹ ਬਾਜੀ ਜਿੱਤ ਜਾਣਗੇ, ਤਿਰਲੋਕੀ ਦੀ ਪਰਿਕਰਮਾ ਕਰਨੀ ਉਹਨਾਂ ਲਈ ਕਠਨ ਨਹੀਂ ਹੈ।
ਮੁਦਗਲ ਦੀ ਕੰਨਿਆ ਅਹਿਲਿਆ ਦੀ ਸੁੰਦਰਤਾ ਤੇ ਸ਼ੋਭਾ ਸੁਣ ਕੇ ਗੌਤਮ ਨੇ ਉਸ ਨੂੰ ਵਿਆਹੁਣ ਦੀ ਇੱਛਾ ਰੱਖੀ ਤੇ ਆਪਣੇ ਸਾਲਗ੍ਰਾਮ ਕੋਲ ਪ੍ਰਾਰਥਨਾ ਕੀਤੀ। ਸਾਲਗ੍ਰਾਮ ਪ੍ਰਗਟ ਹੋਇਆ ਤੇ ਉਸਨੇ ਕਿਹਾ, ਹੇ ਗੌਤਮ, ਜੇ ਤੁਸਾਂ ਦੀ ਐਸੀ ਇੱਛਾ ਹੈ ਤਾਂ ਪੂਰੀ ਹੋਏਗੀ। ਮੇਰੀ ਪਰਿਕਰਮਾ ਕਰ ਲਓ, ਬਸ ਤਰਲੋਕੀ ਦੀ ਪਰਿਕਰਮਾ ਹੋ ਜਾਏਗੀ। ਸਾਰਿਆਂ ਦੇ ਅੱਗੋਂ ਆਏ ਬ੍ਰਹਮਾ ਨੂੰ ਦਿਸੋਗੇ। ਸ਼ਰਤ ਦੀ ਦੌੜ ਸ਼ੁਰੂ ਹੋ ਗਈ। ਗੌਤਮ ਨੇ ਸਾਲਗ੍ਰਾਮ ਦੀ ਪਰਿਕਰਮਾ ਕਰ ਲਈ। ਉਧਰ ਇੰਦਰ ਤੇ ਹੋਰ ਦੇਵਤੇ ਜਦੋਂ ਪਰਿਕਰਮਾ ਕਰਨ ਲੱਗੇ ਤਾਂ ਉਹ ਬਹੁਤ ਤੇਜ਼ ਤੁਰੇ, ਹਵਾ ਨਾਲੋਂ ਵੀ ਤੇਜ਼। ਪਰ ਜਿਸ ਵੀ ਪੜਾਅ ਤੇ ਪੁੱਜਦੇ, ਉੱਥੇ ਗੌਤਮ ਹੀ ਹੁੰਦਾ। ਉਹ ਬੜੇ ਹੈਰਾਨ ਹੋਏ, ਗੁੱਸੇ ਵਿੱਚ ਮਾਰਨ ਲਈ ਵੀ ਦੌੜੇ, ਪਰ ਉਹ ਮਾਇਆ ਦਾ ਰੂਪ ਹੋ ਚੁੱਕਿਆ ਸੀ, ਇਸ ਲਈ ਕੋਈ ਤਾਕਤ ਉਸ ਨੂੰ ਨਸ਼ਟ ਨਹੀਂ ਸੀ ਕਰ ਸਕਦੀ। ਭਗਵਾਨ ਸਾਲਗ੍ਰਾਮ ਦੀ ਮਹਾਨ ਸ਼ਕਤੀ ਨਾਲ ਗੌਤਮ ਜੀ ਬ੍ਰਹਮਾ ਕੋਲ ਪਹਿਲਾਂ ਪੁੱਜ ਗਏ। ਬ੍ਰਹਮਾ ਖੁਸ਼ ਹੋ ਗਿਆ। ਉਸਨੇ ਅਹਿਲਿਆ ਨੂੰ ਗੌਤਮ ਨੂੰ ਦੇਣ ਦਾ ਫੈਸਲਾ ਕੀਤਾ। ਇਹ ਸੁਣ ਕੇ ਦੇਵਤੇ ਨਿਰਾਸ਼ ਹੋਏ। ਉਹਨਾਂ ਨੇ ਈਰਖਾ ਕੀਤੀ, ਜ਼ਬਰਦਸਤੀ ਖੋਹਣ ਦਾ ਫੈਸਲਾ ਵੀ ਕੀਤਾ, ਪਰ ਬ੍ਰਹਮਾ ਜੀ ਦੀ ਸ਼ਕਤੀ ਅੱਗੇ ਉਹਨਾਂ ਦੀ ਕੋਈ ਪੇਸ਼ ਨਾ ਗਈ। ਉਹ ਆਪੋ ਆਪਣੇ ਸਥਾਨਾਂ ਨੂੰ ਚਲੇ ਗਏ। ਗੌਤਮ ਅਹਿਲਿਆ ਨੂੰ ਲੈ ਕੇ ਆਪਣੇ ਆਸ਼ਰਮ ਲੈ ਆਏ। ਉਸ ਦਾ ਆਸ਼ਰਮ ਗੰਗਾ ਦੇ ਕਿਨਾਰੇ ਸੀ। ਉਹ ਮੁੜ ਤਪੱਸਿਆ ਕਰਨ ਲੱਗਾ। ਉਸ ਦੀ ਮਹਿਮਾ ਦੂਰ ਦੂਰ ਤੱਕ ਖਿਲਰ ਗਈ। ਇਸ ਸਮੇਂ ਦੇਸ਼ ਵਿੱਚ ਕਾਲ ਪੈ ਗਿਆ। ਇੰਦਰ ਦੇਵਤਾ ਨਾਰਾਜ਼ ਹੋ ਗਿਆ, ਮੀਂਹ ਨਾ ਵਰਿਆ। ਸਾਰੀ ਧਰਤੀ ਬਲ ਉੱਠੀ। ਸਾਧੂ, ਸੰਤ, ਬ੍ਰਾਹਮਣ ਤੇ ਹੋਰ ਲੋਕ ਬਹੁਤ ਤੰਗ ਹੋਏ। ਉਹਨਾਂ ਦੀ ਤੰਗੀ ਨੂੰ ਦੇਖ ਕੇ ਦਇਆਵਾਨ ਗੌਤਮ ਦਾ ਦਿਲ ਦੁਖੀ ਹੋਇਆ। ਉਸਨੇ ਸਾਲਗ੍ਰਾਮ ਦੀ ਪੂਜਾ ਕੀਤੀ, ਬੇਨਤੀ ਕੀਤੀ ਕਿ ਹੇ ਭਗਵਾਨ ਸਾਲਗ੍ਰਾਮ, ਬਲ ਬਖਸ਼ਣ, ਉਹ ਲੰਗਰ ਲਾਉਣ। ਭਗਵਾਨ ਸਾਲਗ੍ਰਾਮ ਨੇ ਬੇਨਤੀ ਪ੍ਰਵਾਨ ਕਰ ਲਈ ਤੇ ਗੌਤਮ ਨੇ ਲੰਗਰ ਲਾ ਦਿੱਤਾ। ਐਸੀ ਬਰਕਤ ਪਈ ਕਿ ਅੰਨ ਦਾ ਘਾਟਾ ਨਾ ਰਿਹਾ। ਹਰ ਕੋਈ ਮਨ ਭਾਉਂਦਾ ਖਾਣ ਲੱਗਾ। ਗੌਤਮ ਦਾ ਜਸ ਤਰਲੋਕੀ ਵਿੱਚ ਖਿਲਰ ਗਿਆ। ਉਸ ਜਸ ਨੂੰ ਦੇਖ ਕੇ ਇੰਦਰ ਤੜਪ ਉੱਠਿਆ। ਉਸ ਨੂੰ ਪਹਿਲਾਂ ਅਹਿਲਿਆ ਦਾ ਗੁੱਸਾ ਸੀ। ਉਸਨੇ ਮਾਇਆ ਸ਼ਕਤੀ ਤੋਂ ਕੰਮ ਲੈਣਾ ਚਾਹਿਆ। ਮਾਇਆ ਸ਼ਕਤੀ ਨਾਲ ਇੱਕ ਗਊ ਬਣਾਈ। ਉਸ ਗਊ ਵਿੱਚ ਇਹ ਫਰਕ ਰੱਖਿਆ ਕਿ ਜਦੋਂ ਗੌਤਮ ਹੱਥ ਲਾਏਗਾ ਤਾਂ ਉਹ ਮਰ ਜਾਏਗੀ। ਉਹ ਗਊ ਬਣੀ ਗੌਤਮ ਦੇ ਆਸ਼ਰਮ ਵਿੱਚ ਪੁੱਜੀ। ਉਧਰੋਂ ਗੌਤਮ ਬਾਹਰ ਆਇਆ। ਉਸਨੇ ਗਊ ਨੂੰ ਮੋੜਨ ਲਈ ਹੱਥ ਲਾਇਆ ਤਾਂ ਉਹ ਧਰਤੀ ਉੱਤੇ ਡਿੱਗ ਪਈ ਤੇ ਮਰ ਗਈ। ਇੰਦਰ ਦੀ ਚਾਲ ਅਨੁਸਾਰ ਬ੍ਰਾਹਮਣ ਬ੍ਰਾਹਮਣਾਂ ਨੇ ਰੌਲਾ ਪਾ ਦਿੱਤਾ। ਰਿਸ਼ੀ ਕੋਲੋਂ ਗਊ ਹੱਤਿਆ ਹੋ ਗਈ। ਉਸ ਨੂੰ ਪ੍ਰਾਸ਼ਚਿਤ ਪ੍ਰਾਚਿਤ ਕਰਨਾ ਚਾਹੀਦਾ ਹੈ। ਪਰ ਸਾਲਗ੍ਰਾਮ ਦੀ ਕਿਰਪਾ ਨਾਲ ਗੌਤਮ ਨੂੰ ਪਤਾ ਲੱਗਿਆ ਕਿ ਉਹ ਇੰਦਰ ਦੀ ਚਾਲ ਸੀ। ਉਸ ਨੇ ਝੂਠੇ ਬ੍ਰਾਹਮਣਾਂ ਨੂੰ ਸਰਾਪ ਦਿੱਤਾ, ਆਖਿਆ, ਜਾਓ, ਤੁਸੀਂ ਕਦੇ ਨਹੀਂ ਰੱਜੋਗੇ, ਤੁਸਾਂ ਦੀ ਭੁੱਖ ਜਨਮ ਜਨਮ ਦੀ ਰਹੇਗੀ। ਇਹ ਸਰਾਪ ਲੈ ਕੇ ਬ੍ਰਾਹਮਣ ਬਹੁਤ ਦੁਖੀ ਹੋਏ ਤੇ ਗੌਤਮ ਨੇ ਭੋਜਨ ਬੰਦ ਕਰ ਦਿੱਤਾ। ਇਸ ਤਰ੍ਹਾਂ ਗੌਤਮ ਦਾ ਜਸ ਹੁੰਦਾ ਗਿਆ ਤੇ ਉਹ ਅਹਿਲਿਆ ਨਾਲ ਜੀਵਨ ਬਤੀਤ ਕਰਦਾ ਰਿਹਾ। ਉਸ ਦੇ ਘਰ ਇੱਕ ਕੰਨਿਆ ਨੇ ਜਨਮ ਲਿਆ। ਉਹ ਕੰਨਿਆ ਵੀ ਰੂਪਵਤੀ ਸੀ ਤੇ ਬਾਲੜੀ ਸੀ। ਉਹ ਆਸ਼ਰਮ ਵਿੱਚ ਖੇਡ ਕੇ ਪਲਣ ਲੱਗੀ। ਇੰਦਰ ਨੇ ਹੱਠ ਨਾ ਛੱਡਿਆ, ਉਹ ਅਹਿਲਿਆ ਦੇ ਪਿੱਛੇ ਲੱਗਾ ਰਿਹਾ। ਉਹ ਤਾਂ ਪ੍ਰੇਮ ਲੀਲਾ ਕਰਨ ਲਈ ਉਤਾਵਲਾ ਸੀ, ਵਾਸ਼ਨਾ ਦੀ ਜਵਾਲਾ ਉਸ ਨੂੰ ਦੁਖੀ ਕਰਦੀ ਸੀ। ਉਸ ਦੇ ਇਸ ਵਿਆਕੁਲਪਨ ਬਾਬਤ ਭਾਈ ਗੁਰਦਾਸ ਜੀ ਨੇ ਬਚਨ ਕੀਤਾ, ਗੌਤਮ ਨਾਰ ਅਹਿਲਿਆ ਤਿਸ ਨੂੰ ਦੇਖ ਇੰਦਰ ਲੋਭਾਣਾ, ਪਰ ਘਰ ਜਾਏ ਸਰਾਪ ਲੈ ਹੋਏ ਸਹਿਸ ਭਗ ਪਛਤਾਣਾ। ਸੁੰਜਾ ਹੋਇਆ ਇੰਦਰ ਲੋਕ ਲੁਕਿਆ ਸਰਬਰ ਮਨ ਸ਼ਰਮਾਣਾ। ਭਾਈ ਸਾਹਿਬ ਅਹਿਲਿਆ ਦੀ ਕਥਾ ਦੱਸਦੇ ਹੋਏ ਆਖਦੇ ਹਨ ਕਿ ਅਹਿਲਿਆ ਦੀ ਸੁੰਦਰਤਾ ਦੇਖ ਕੇ ਇੰਦਰ ਲੋਭ ਵਿੱਚ ਆ ਗਿਆ। ਉਸ ਨੂੰ ਕਈ ਸਿਆਣਿਆਂ ਨੇ ਸਮਝਾਇਆ, ਹੇ ਇੰਦਰ, ਪਰ ਨਾਰੀ ਦਾ ਭੋਗ ਮਨੁੱਖ ਨੂੰ ਨਰਕ ਦਾ ਭਾਗੀ ਬਣਾਉਂਦਾ ਹੈ। ਇਹ ਕਦੀ ਖਿਆਲ ਨਹੀਂ ਕਰਨਾ ਚਾਹੀਦਾ। ਤੁਸਾਂ ਦੀਆਂ ਆਪਣੀਆਂ ਅਨੇਕਾਂ ਰਾਣੀਆਂ ਹਨ, ਸਾਰੀ ਇੰਦਰਪੁਰੀ ਨਾਰੀ ਸੁੰਦਰਤਾ ਨਾਲ ਭਰੀ ਪਈ ਹੈ। ਧੋਖਾ ਵੀ ਨਹੀਂ ਦੇਣਾ ਚਾਹੀਦਾ। ਪਤੀਵਰਤਾ ਨਾਰੀ ਇੱਕ ਮਹਾਨ ਸ਼ਕਤੀ ਹੈ। ਪਰ ਜਦੋਂ ਇੰਦਰ ਨੇ ਆਪਣੀ ਜਿੱਦ ਨਹੀਂ ਛੱਡੀ ਤਾਂ ਉਸ ਨੇ ਇੱਕ ਮਾੜੇ ਸਲਾਹਕਾਰ ਨੇ ਇਉਂ ਸਲਾਹ ਦਿੱਤੀ ਤੇ ਆਖਿਆ, ਗੌਤਮ ਜਿਸ ਸਮੇਂ ਗੰਗਾ ਇਸ਼ਨਾਨ ਕਰਨ ਜਾਂਦਾ ਹੈ ਤਦੋਂ ਪੂਜਾ ਪਾਠ ਦਾ ਵੇਲਾ ਹੁੰਦਾ ਹੈ। ਉਸ ਵੇਲੇ ਭੋਗ ਵਿਲਾਸ ਨਹੀਂ ਕੀਤੇ ਜਾਂਦੇ, ਪ੍ਰਭੂ ਦਾ ਜਸ ਗਾਇਆ ਜਾਂਦਾ ਹੈ। ਚੰਗਾ ਤਾਂ ਇਹ ਹੈ ਕਿ ਮਾਇਆ ਸ਼ਕਤੀ ਨਾਲ ਕੁੱਕੜ ਤੇ ਚੰਦਰਮੇ ਕੋਲੋਂ ਸਹਾਇਤਾ ਮੰਗੋ। ਉਹ ਕੀ ਸਹਾਇਤਾ ਕਰਨਗੇ? ਇੰਦਰ ਨੇ ਪੁੱਛਿਆ। ਉਸ ਬਾਬਤ ਮੈਨੂੰ ਕੁਝ ਗਿਆਨ ਕਰਾਓ। ਇੰਦਰ ਦੀ ਗੱਲ ਸੁਣ ਕੇ ਉਸ ਪੁਰਸ਼ ਨੇ ਕਿਹਾ, ਕੁੱਕੜ ਦੀ ਬਾਂਗ ਨਾਲ ਗੌਤਮ ਜਾਗਦਾ ਹੈ ਤੇ ਚੰਦ ਚੜ੍ਹਨ ਦੇ ਨਾਲ ਉਹ ਗੰਗਾ ਇਸ਼ਨਾਨ ਕਰਨ ਜਾਂਦਾ ਹੈ। ਜੇ ਕੁੱਕੜ ਪਹਿਲਾਂ ਬਾਂਗ ਦੇ ਦੇਵੇ ਤੇ ਚੰਦਰਮਾ ਪਹਿਲਾਂ ਚੜ੍ਹੇ, ਉਹ ਗੰਗਾ ਇਸ਼ਨਾਨ ਕਰਨ ਚਲਿਆ ਜਾਏਗਾ, ਯੂੰ ਤੁਸਾਂ ਦਾ ਦਾਅ ਲੱਗ ਜਾਏਗਾ। ਇਹ ਵਿਉਂਤ ਠੀਕ ਹੈ। ਇੰਦਰ ਖੁਸ਼ੀ ਨਾਲ ਬੋਲਿਆ, ਮੈਂ ਹੁਣੇ ਕੁੱਕੜ ਤੇ ਚੰਦਰਮੇ ਕੋਲੋਂ ਸਹਾਇਤਾ ਲੈਂਦਾ ਹਾਂ, ਉਹਨਾਂ ਨਾਲ ਗੱਲ ਕਰਦਾ ਹਾਂ, ਜ਼ਰੂਰ ਮੇਰੀ ਮਦਦ ਕਰਨਗੇ। ਐਸਾ ਹੌਸਲਾ ਕਰਕੇ ਇੰਦਰ ਕੁੱਕੜ ਤੇ ਚੰਦਰਮੇ ਕੋਲ ਪੁੱਜਾ, ਉਸ ਨੂੰ ਸਾਰੀ ਹਕੀਕਤ ਦੱਸੀ ਤੇ ਪਾਪ ਦੇ ਭਾਗੀ ਬਣਾਇਆ। ਉਹ ਦੋਵੇਂ ਗੱਲਾਂ ਕਰਨ ਨੂੰ ਤਿਆਰ ਹੋ ਗਏ। ਉਹਨਾਂ ਦੀ ਵੀ ਬੁੱਧੀ ਭ੍ਰਿਸ਼ਟ ਹੋ ਗਈ।
ਰਾਤ ਮਿਥੀ ਗਈ। ਉਹ ਮਿਥੀ ਰਾਤ ਨੂੰ ਕੁੱਕੜ ਨੇ ਅੱਧੀ ਰਾਤ ਨੂੰ ਹੀ ਬਾਂਗ ਦੇ ਦਿੱਤੀ ਤੇ ਚੰਦ ਵੀ ਚੜ੍ਹ ਪਿਆ। ਗੌਤਮ ਨੇ ਕੁੱਕੜ ਦੀ ਆਵਾਜ਼ ਸੁਣੀ ਤਾਂ ਪਰਨਾ ਧੋਤੀ ਚੁੱਕ ਕੇ ਗੰਗਾ ਇਸ਼ਨਾਨ ਕਰਨ ਲਈ ਤੁਰ ਪਿਆ। ਅਸਲ ਵਿੱਚ ਗੰਗਾ ਇਸ਼ਨਾਨ ਕਰਨ ਦਾ ਸਮਾਂ ਨਹੀਂ ਸੀ ਹੋਇਆ। ਉਹ ਚਲਿਆ ਗਿਆ। ਜਦੋਂ ਗੰਗਾ ਇਸ਼ਨਾਨ ਕਰਨ ਲੱਗਾ ਤਾਂ ਅੱਗੋਂ ਭਾਖਿਆ ਮਿਲੀ, ਹੇ ਰਿਸ਼ੀ ਗੌਤਮ, ਕੁਵੇਲੇ ਆ ਕੇ ਇਸ਼ਨਾਨ ਕਰਨ ਲੱਗਾ ਹੈ, ਤੇਰੇ ਘਰ ਚੋਰ ਲੱਗੇ ਹਨ, ਤੇਰੇ ਨਾਲ ਧੋਖਾ ਹੋਇਆ ਹੈ, ਜਾ ਮੁੜ ਜਾ ਤੇ ਘਰ ਦੀ ਖਬਰ ਲੈ, ਇਹ ਠੀਕ ਨਹੀਂ ਕੀਤਾ। ਐਸੀ ਭਾਖਿਆ ਸੁਣ ਕੇ ਗੌਤਮ ਵਾਪਸ ਤੁਰ ਪਿਆ। ਪਰ ਉਸ ਦੇ ਜਾਣ ਪਿੱਛੋਂ ਇੰਦਰ ਨੇ ਬਿੱਲੇ ਦਾ ਰੂਪ ਧਾਰਨ ਕੀਤਾ ਸੀ। ਬਿੱਲੇ ਦਾ ਰੂਪ ਧਾਰਨ ਕਰਨ ਦਾ ਕਾਰਨ ਇਹ ਸੀ ਕਿ ਗੌਤਮ ਅਹਿਲਿਆ ਦਾ ਵਿਸਾਹ ਨਹੀਂ ਸੀ ਖਾਂਦਾ, ਕਿਉਂਕਿ ਦੇਵਤੇ ਉਸ ਦੇ ਪਿੱਛੇ ਪਏ ਸਨ। ਪਰ ਇਸ਼ਨਾਨ ਕਰਨ ਗਿਆ ਕੁਟੀਆ ਦੇ ਸਾਹਮਣੇ ਦਰਵਾਜ਼ੇ ਵਿੱਚ ਆਪਣੀ ਲੜਕੀ ਅੰਜਨੀ ਨੂੰ ਬਿਠਾ ਜਾਂਦਾ ਸੀ। ਇੰਦਰ ਨੇ ਜਦੋਂ ਦੇਖਿਆ ਅੰਜਨੀ ਬੂਹੇ ਅੱਗੇ ਬੈਠੀ ਹੈ ਤੇ ਪੁੱਛੇ ਕਿ ਕੌਣ ਹੈ, ਤਾਂ ਉਸਨੇ ਬਿੱਲੇ ਦਾ ਰੂਪ ਧਾਰਨ ਕਰ ਲਿਆ ਤੇ ਅੰਦਰ ਲੰਘ ਗਿਆ। ਅੰਜਨੀ ਨੇ ਕੋਈ ਖਿਆਲ ਨਾ ਕੀਤਾ। ਕੁਝ ਮਾਇਆ ਇੰਦਰ ਦੀ ਮਾਇਆ ਸ਼ਕਤੀ ਨਾਲ ਉਸ ਨੂੰ ਊਂਘ ਆ ਗਈ। ਉਹ ਬੈਠੀ ਰਹੀ। ਅੰਦਰ ਪ੍ਰਵੇਸ਼ ਕਰਕੇ ਇੰਦਰ ਨੇ ਆਪਣੀ ਸ਼ਕਲ ਗੌਤਮ ਦੀ ਸ਼ਕਲ ਵਰਗੀ ਬਣਾ ਲਈ। ਅਹਿਲਿਆ ਨੂੰ ਕੋਈ ਪਤਾ ਨਾ ਲੱਗਾ। ਇੰਦਰ ਅਹਿਲਿਆ ਨਾਲ ਪ੍ਰੇਮ ਕਰੀੜਾ ਕਰਨ ਲੱਗ ਪਿਆ। ਉਹ ਅਜੇ ਅੰਦਰ ਹੀ ਸੀ ਕਿ ਬਾਹਰੋਂ ਗੌਤਮ ਆ ਗਿਆ। ਅੰਦਰ ਕੌਣ ਹੈ? ਅੰਜਨੀ ਨੂੰ ਗੌਤਮ ਰਿਸ਼ੀ ਨੇ ਪੁੱਛਿਆ। ਉਸ ਵੇਲੇ ਗੌਤਮ ਦੇ ਨੇਤਰ ਗੁੱਸੇ ਨਾਲ ਲਾਲ ਸਨ, ਉਹ ਬਹੁਤ ਵਿਆਕੁਲ ਸੀ। ਮਾਜਾਰ ਅੰਜਨੀ ਨੇ ਉੱਤਰ ਦਿੱਤਾ। ਇਸ ਦੇ ਦੋ ਅਰਥ ਹਨ, ਇੱਕ ਤਾਂ ਮਾਂ ਦਾ ਯਾਰ ਤੇ ਦੂਜਾ ਬਿੱਲਾ। ਉਹ ਕੁਝ ਘਬਰਾ ਗਈ। ਗੌਤਮ ਅੰਦਰ ਚਲਿਆ ਗਿਆ। ਉਸਨੇ ਦੇਖਿਆ ਇੰਦਰ ਉਸੇ ਦਾ ਰੂਪ ਧਾਰਨ ਕਰਕੇ ਨਗਨ ਰੂਪ ਵਿੱਚ ਅਹਿਲਿਆ ਕੋਲ ਬੈਠਾ ਸੀ। ਉਸ ਦੀ ਕਰਤੂਤ ਦੇਖ ਕੇ ਰਿਸ਼ੀ ਨੇ ਆਪਣੇ ਭਗਵਾਨ ਸਾਲਗ੍ਰਾਮ ਨੂੰ ਯਾਦ ਕੀਤਾ ਤੇ ਸਰਾਪ ਦਿੱਤਾ, ਹੇ ਇੰਦਰ, ਤੂੰ ਪਾਪੀ ਬਣਿਆ, ਇੱਕ ਪੱਗ ਬਦਲੇ ਜਾ ਤੇਰੇ ਸਰੀਰ ਤੇ ਹਜ਼ਾਰਾਂ ਪੱਗ ਹੋਏਗੀ, ਦੁਖੀ ਹੋਏਗਾ ਤੇ ਪਾਪ ਦਾ ਫਲ ਭੋਗੇਗਾ। ਉਸ ਦੀ ਇਹ ਗੱਲ ਸੁਣ ਕੇ ਇੰਦਰ ਘਬਰਾਇਆ, ਪਰ ਸਰਾਪ ਪ੍ਰਗਟ ਹੋ ਗਿਆ। ਉਸ ਦਾ ਸਰੀਰ ਫੁੱਟ ਪਿਆ, ਹਜ਼ਾਰਾਂ ਪੱਗ ਨਜ਼ਰ ਆਉਣ ਲੱਗੀ। ਸ਼ਰਮ ਦਾ ਮਾਰਿਆ ਲੁਕਦਾ ਫਿਰਨ ਲੱਗਾ। ਇੰਦਰ ਵੱਲੋਂ ਧਿਆਨ ਹਟਾ ਕੇ ਗੌਤਮ ਨੇ ਚੰਦਰਮਾ ਤੇ ਕੁੱਕੜ ਨੂੰ ਸਰਾਪ ਦਿੱਤਾ।
ਚੰਦਰਮੇ ਨੂੰ ਸਰਾਪ ਦਿੱਤਾ, ਤੂੰ ਧਰਮੀ ਸੀ, ਜਗਤ ਨੂੰ ਰੋਸ਼ਨ ਕਰਨ ਵਾਲਾ ਸੀ, ਚੋਰ ਦਾ ਸਾਥ ਦਿੱਤਾ, ਇਸ ਲਈ ਚੜ੍ਹਦਾ ਡੁੱਬਦਾ ਰਹੇਗਾ। ਸਿਰਫ ਇੱਕ ਦਿਨ ਸੰਪੂਰਨ ਕਲਾ ਹੋਏਗੀ, ਜਦ ਕਿ ਪਹਿਲਾਂ ਚੰਦ ਸੰਪੂਰਨ ਕਲਾ ਰਹਿੰਦਾ ਸੀ। ਉਸੇ ਵੇਲੇ ਚੰਦਰਮਾ ਦੀਆਂ ਕਲਾਂ ਘਟ ਗਈਆਂ, ਉਹ ਪੂਰਾ ਨਾ ਚੜ੍ਹਿਆ। ਕੁੱਕੜ ਨੂੰ ਸਰਾਪ ਦਿੱਤਾ, ਕਲਯੁਗ ਵਿੱਚ ਕੁਬੇਲੇ ਬਾਗ ਦਿਆ ਕਰੇਗਾ, ਕੋਈ ਤੇਰੀ ਬਾਗ ਉੱਤੇ ਭਰੋਸਾ ਨਹੀਂ ਕਰੇਗਾ। ਗੌਤਮ ਰਿਸ਼ੀ ਜਦੋਂ ਸਾਰਿਆਂ ਨੂੰ ਸਰਾਪ ਦੇ ਚੁੱਕਿਆ ਤਾਂ ਮੁੜ ਵਾਰੀ ਆਈ ਅਹਿਲਿਆ ਦੀ। ਉਸ ਵੇਲੇ ਗੌਤਮ ਨੇ ਤੱਕਿਆ ਇੱਕ ਅਤੀ ਸੁੰਦਰ ਨਾਰੀ ਜਿਸ ਦੇ ਸਮਾਨ ਕੋਈ ਨਾਰੀ ਨਹੀਂ ਸੀ। ਉਸ ਨੂੰ ਵੀ ਗੌਤਮ ਨੇ ਸਰਾਪ ਦਿੱਤਾ, ਹੇ ਅਹਿਲਿਆ, ਤੂੰ ਇੱਕ ਪਤੀ ਵਰਤਾ ਇਸਤਰੀ ਸੀ, ਤੇਰੀ ਬੁੱਧੀ ਭ੍ਰਿਸ਼ਟ ਹੋਈ, ਆਪਣੇ ਤੇ ਪਰਾਏ ਮਰਦ ਦੀ ਪਛਾਣ ਨਾ ਕਰ ਸਕੀ, ਸਿੱਲ ਵਾਂਗ ਲੇਟੀ ਰਹੀ, ਜਾ ਤੂੰ ਸਿੱਲ ਦਾ ਰੂਪ ਧਾਰਨ ਕਰ ਲਏਂਗੀ, ਤੇਰੀ ਕਲਿਆਣ ਨਹੀਂ ਹੋਵੇਗੀ। ਅੱਗੇ ਤੋਂ ਨਾਰੀ ਦਾ ਧਰਮ ਕਮਜ਼ੋਰ ਹੋ ਜਾਏਗਾ, ਕਲਯੁਗ ਵਿੱਚ ਨਾਰੀ ਬਦਨਾਮ ਹੋਏਗੀ। ਜਦੋਂ ਇਹ ਸਰਾਪ ਅਹਿਲਿਆ ਨੇ ਸੁਣਿਆ, ਹੱਥ ਜੋੜ ਕੇ ਤਰਲਾ ਕੀਤਾ, ਹੇ ਪ੍ਰਭੂ, ਮੇਰਾ ਕੋਈ ਦੋਸ਼ ਨਹੀਂ, ਮੈਂ ਤੁਸਾਂ ਦਾ ਰੂਪ ਦੇਖਿਆ, ਮੈਨੂੰ ਖਿਮਾ ਕਰੋ, ਮੇਰੇ ਨਾਲ ਧੋਖਾ ਹੋਇਆ ਹੈ, ਮੈਂ ਤਾਂ ਦਾਸੀ। ਅਹਿਲਿਆ ਦਾ ਤਰਲਾ ਤੇ ਰੋਣਾ ਸੁਣ ਕੇ ਗੌਤਮ ਨੇ ਦੂਸਰਾ ਵਚਨ ਕੀਤਾ, ਸਿਲ ਰੂਪ ਵਿੱਚ ਕੁਝ ਸਾਲ ਰਹਿਣਾ ਪਵੇਗਾ, ਜਿੰਨਾ ਚਿਰ ਸ਼੍ਰੀ ਰਾਮਚੰਦਰ ਜੀ ਅਵਤਾਰ ਧਾਰਨ ਨਹੀਂ ਕਰ ਲੈਂਦੇ। ਉਹਨਾਂ ਦੇ ਅਵਤਾਰ ਧਾਰਨ ਤੇ ਉਹਨਾਂ ਦੀ ਪਵਿੱਤਰ ਚਰਨ ਛੋਹ ਨਾਲ ਮੁੜ ਨਾਰੀ ਰੂਪ ਧਾਰਨ ਕਰ ਲਏਗੀ ਤੇ ਕਲਿਆਣ ਹੋਏਗੀ। ਆਸ਼ਰਮ ਵਿੱਚੋਂ ਨਿਕਲ ਕੇ ਅਹਿਲਿਆ ਗੰਗਾ ਕਿਨਾਰੇ ਪੁੱਜੀ ਤਾਂ ਉਸ ਦਾ ਸਰੀਰ ਸਿਲ ਪੱਥਰ ਹੋ ਗਿਆ। ਉਹ ਸਰਾਪ ਵਿੱਚ ਸੁੱਤੀ ਰਹੀ। ਅਹਿਲਿਆ ਕਿੰਨਾ ਚਿਰ ਸਿਲ ਪੱਥਰ ਰਹੀ। ਸ਼੍ਰੀ ਰਾਮਚੰਦਰ ਜੀ ਨੇ ਅਯੁੱਧਿਆਪੁਰੀ ਵਿੱਚ ਜਨਮ ਲਿਆ। ਸ਼੍ਰੀ ਲక్ష్ਮਣ ਭਾਈ ਦੇ ਨਾਲ ਸ਼ਿਵਾਮਿੱਤਰ ਵਿਸ਼ਵਾਮਿੱਤਰ ਦੇ ਨਾਲ ਜਦੋਂ ਤਪੋਬਨ ਆਏ ਤਾਂ ਉਹਨਾਂ ਦੇ ਚਰਨਾਂ ਨੂੰ ਛੂਹਣ ਨਾਲ ਅਹਿਲਿਆ ਮੁੜ ਇਸਤਰੀ ਰੂਪ ਵਿੱਚ ਆਈ। ਉਧਰ ਬ੍ਰਹਿਸਪਤੀ ਦੇ ਕਹਿਣ ਤੇ ਇੰਦਰ ਮੁੜ ਗੌਤਮ ਕੋਲ ਪੁੱਜਾ, ਖਿਮਾ ਮੰਗੀ, ਨੱਕ ਰਗੜੇ ਕਿ ਮੁੜ ਪਰ ਨਾਰੀ ਵੱਲ ਨਹੀਂ ਤੱਕੇਗਾ, ਤਾਂ ਉਸ ਦਾ ਰੋਗੀ ਸਰੀਰ ਠੀਕ ਹੋਇਆ। ਇਸ ਦੇ ਨਾਲ ਉਸਨੇ ਆਪਣੀ ਬੱਚੀ ਬੇਟੀ ਜਿਹੜੀ ਅਹਿਲਿਆ ਸੀ, ਅਹਿਲਿਆ ਦੀ ਬੇਟੀ ਸੀ ਜਿਹੜੀ ਅੰਜਨੀ, ਉਸ ਨੂੰ ਵੀ ਸਰਾਪ ਦਿੱਤਾ ਕਿ ਤੂੰ ਤੇਰੇ ਕੁਆਰੀ ਦੇ ਬੱਚਾ ਹੋਏਗਾ, ਤਾਂ ਉਸਨੇ ਆਪਣੀ ਬੇਟੀ ਅੰਜਨੀ ਨੂੰ ਵੀ ਸਰਾਪ ਦਿੱਤਾ।